ਹੈਲੋ ਜੀ, Sat SHREE AAKAL। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਜੀ ਦੱਸੋ, ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਆਪਾਂ ਸਵੇਰ ਦੇ ਕੰਮ ਕਾਰ ਨਿਬੇੜ ਕੇ ਉਸ ਤੋਂ ਬਾਅਦ ਕਰਿਆ ਅੱਧਾ ਕੁ ਘੰਟਾ ਆਰਾਮ ਤੇ ਉਸ ਤੋਂ ਬਾਅਦ ਫਿਰ ਆਪਣੇ ਕੰਮ ਦੁਬਾਰਾ ਤੋਂ ਸਟਾਰਟ ਹੋ ਗਏ। ਇੱਥੇ ਡੇਢ ਕੁ ਵਜੇ ਦਾ ਟਾਈਮ ਸੀਗਾ, ਜਿਸ ਕਾਰਨ ਵੀ ਸਕੂਲੋਂ ਆ ਗਿਆ ਸੀਗਾ ਅਤੇ ਉਹਦੇ ਆਉਣ ਜਦੋਂ ਇਹ ਸਕੂਲੋਂ ਆਏ ਨਾ, ਉਦੋਂ ਹੀ ਫਿਰ ਆਪਾਂ ਨੇ ਚੁੱਲ੍ਹੇ 'ਤੇ ਧਰੇ ਹੋਏ ਸੀਗੇ ਜੀ ਚੌਲ, ਆਲੂ ਆਲੂ ਪਾ ਆਲੂ ਮਟਰ ਪਾ ਕੇ, ਹੈ ਨਾ। ਤੁਹਾਨੂੰ ਪਤਾ ਹੀ ਹੈ, ਸਹਿਜਪ੍ਰੀਤ ਤਾਂ ਕਈ ਦਿਨ ਦਾ ਜਿੱਦ ਕਰ ਰਿਹਾ ਸੀਗਾ ਵੀ ਚੌਲ ਬਣਾ ਕੇ ਦੇ, ਤਾਂ ਫਿਰ ਮੈਂ ਅੱਜ ਬਣਾਏ ਦਿੱਤੇ। ਮੈਂ ਕਿਹਾ ਚੱਲ ਚੁੱਲ੍ਹੇ 'ਤੇ ਬਣਾ ਦਿੰਦੇ ਹਾਂ। ਨਾਲੇ ਲਾਈ ਹੋਈ ਸੀਗੀ ਮੇਰੇ ਕੱਪੜੇ ਵਾਲੀ ਮਸ਼ੀਨ, ਕੱਪੜੇ ਵੀ ਧੋਏ ਹੋ ਰਹੇ ਸੀਗੇ। ਬਸ ਜੀ, ਹੁਣ ਦੁਪਹਿਰ ਤੋਂ ਕੰਮ ਕਾਰ ਸਟਾਰਟ ਹੋ ਜਾਂਦੇ ਨੇ ਮਗਰ ਦੀ ਮਗਰ। ਅਤੇ ਫਿਰ ਨਾ ਮੈਂ ਕਿਹਾ ਵੀ ਚੱਲ ਹੁਣ ਚੁੱਲ੍ਹੇ 'ਚ ਅੱਗ ਤਾਂ ਬਲਦੀ ਆ, ਵੀ ਚੌਲ ਬਣਾਏ ਸੀ ਨਾ, ਵੀ ਚਲੋ ਦਾਲ ਤਾਂ ਧਰਨੀ ਹੋ ਸ਼ਾਮ ਨੂੰ, ਵੀ ਹੁਣੇ ਧਰ ਦਿੰਦੇ ਹਾਂ। ਨਾਲੇ ਚੁੱਲ੍ਹਾ ਭਖਿਆ ਹੋਇਆ ਸੀ, ਨਾਲੇ ਮੈਂ ਕਿਹਾ ਵੀ ਸ਼ਾਮ ਨੂੰ ਫਿਰ ਮੈਨੂੰ ਅੱਗ ਮਚਾਉਣੀ ਪਊ। ਫਿਰ ਨਾ ਮੈਂ ਜਦੇ ਦਾਲ ਧਰਤੀ ਸੀਗੀ, ਦਾਲ ਧਰੀ ਸੀਗੀ ਜੀ ਮੋਠਾਂ ਦੀ। ਮੋਠ ਮੇਰੇ ਅੰਦਰ ਧੋ ਕੇ ਸਮਾਰ ਕੇ ਭਿਉਂ ਕੇ ਰੱਖੇ ਹੋਏ ਸੀਗੇ, ਦਸ ਕੁ ਮਿੰਟ ਪਹਿਲਾਂ ਭਿਉਂਤੇ ਸੀਗੇ। ਅਤੇ ਫਿਰ ਮੈਂ ਨਾ ਪਾਣੀ ਪਾ ਕੇ ਬਸ ਪਤੀਲੀ ਦੇ ਵਿੱਚ ਅਤੇ ਵਿੱਚ ਨੂਣ ਅਤੇ ਹਲਦੀ ਪਾ ਕੇ ਚੁੱਲ੍ਹੇ 'ਤੇ ਧਰਤੇ ਸੀਗੇ। ਮੈਂ ਕਿਹਾ ਚੱਲ ਰਿੱਝੀ ਜਾਣਗੇ, ਵੀ ਨਾਲ ਦੀ ਨਾਲ ਕੱਪੜੇ ਧੋਈ ਜਾਊਂਗੀ ਅਤੇ ਨਾਲ ਦੀ ਨਾਲ ਅੱਗ ਬਾਲੀ ਜਾਊਂਗੀ, ਆਪਣੇ ਨਾ ਦੋ ਤਿੰਨ ਕੰਮ ਇਕੱਠੇ ਹੋਈ ਜਾਣਗੇ। ਮੈਂ ਇੱਦਾਂ ਹੀ ਕਰਦੀ ਹੁੰਦੀ ਹਾਂ ਨਾ, ਇੱਕ ਕੰਮ ਦੇ ਨਾਲ ਨਾਲ ਦੂਸਰਾ ਕੰਮ ਜਦੀ ਸਟਾਰਟ ਕਰ ਲੈਂਦੀ ਹੁੰਦੀ ਹਾਂ, ਵੀ ਤੁਰਦੀ ਫਿਰਦੀ ਉਹ ਵੀ ਨਾਲ ਦੀ ਨਾਲ ਮੁੱਕ ਜਾਵੇ, ਹੈ ਨਾ। ਕਿਉਂਕਿ ਜੀ ਹੁਣ ਤੁਹਾਨੂੰ ਪਤਾ ਹੀ ਆ, ਇੰਨਾ ਟਾਈਮ ਨਹੀਂ ਹੁੰਦਾ ਕਿ ਇੱਕ ਕੰਮ ਦੇ ਸਿਰਹਾਣੇ ਬੈਠੇ ਰਹੀਏ, ਵੀ ਇੱਕ ਕੰਮ ਸਿਰੇ ਚੜੂਗਾ ਤਾਂ ਨਾਲ ਦੀ ਨਾਲ ਦੂਸਰਾ ਸਟਾਰਟ ਕਰੀਏ। ਆਪਾਂ ਨਾਲ ਦੀ ਨਾਲ ਦੋ ਤਿੰਨ ਕੰਮ ਇਕੱਠੇ ਹੀ ਕਰ ਲੈਂਦੇ ਹੁੰਦੇ ਹਾਂ। ਲਓ ਜੀ, ਇੱਥੇ ਆਪਣੇ ਕੱਪੜੇ ਵੀ ਝੱਲੇ ਗਏ ਅਤੇ ਇਹ ਸੀਗੀਆਂ ਸਹਿਜਪ੍ਰੀਤ ਦੀਆਂ ਪੱਗਾਂ, ਅਤੇ ਇਹ ਪੱਗਾਂ ਮੈਂ ਥੱਲੇ ਨਹੀਂ ਪਾ ਕੇ ਆਉਂਦੀ ਹੁੰਦੀ, ਬਸ ਇੱਥੇ ਨਾ ਤੈਹਾਂ ਮਾਰ ਕੇ, ਤੈਅ ਜਿਹੀ ਲਗਾ ਕੇ ਨਾ ਡੰਡੇ 'ਤੇ ਸੁੱਕਣੇ ਸੁੱਟ ਦਿੰਦੀ ਹੁੰਦੀ ਹਾਂ, ਹਵਾ ਲੱਗ ਜਾਂਦੀ ਹੁੰਦੀ ਆ। ਬੱਚਿਆਂ ਨੇ ਨਾ ਪੱਗ ਇੰਨੀ ਜ਼ਿਆਦਾ ਤਾਂ ਬੰਨ੍ਹੀ ਨਹੀਂ ਹੁੰਦੀ ਹੈਗੀ, ਬਸ ਥੋੜ੍ਹਾ ਜਿਹਾ ਚਿਰ ਬੰਨ੍ਹ ਕੇ ਰੱਖ ਦਿੰਦੇ ਨੇ, ਫਿਰ ਧੋ ਕੇ ਰੱਖਣੀਆਂ ਪੈਂਦੀਆਂ ਨੇ, ਨਹੀਂ ਵਲ ਜਿਹੇ ਨਹੀਂ ਨਿਕਲਦੇ ਹੈਗੇ। ਬਸ ਘਚੱਲ ਕੇ ਆਪਾਂ ਨੇ ਸੁੱਕਣੇ ਪਾਤੀਆਂ ਸੀਗੀਆਂ। ਅਤੇ ਇੱਥੇ ਪਤਲੇ ਕੱਪੜੇ ਮੈਂ ਇੱਥੇ ਡੰਡੇ 'ਤੇ ਸੁੱਟ ਦਿੰਦੀ ਹੁੰਦੀ ਹਾਂ, ਉਹ ਤਾਰ 'ਤੇ ਨਹੀਂ ਲੈ ਕੇ ਜਾਂਦੀ ਹੈਗੀ। ਅਤੇ ਬਾਕੀ ਜਿਹੜੇ ਆਪਣੇ ਕੱਪੜੇ ਨੇ ਉਹ ਆਪਾਂ ਪਾ ਦਾਂਗੇ ਤਾਰ 'ਤੇ। ਮੈਂ ਨਾ ਕੱਪੜੇ ਦੇਖ ਕੇ ਧੋਂਦੀ ਹੁੰਦੀ ਹਾਂ, ਨਵੇਂ ਹੱਥੀਂ ਧੋਣੇ ਹੁੰਦੇ ਨੇ ਨਾ, ਨਵੇਂ ਮੈਂ ਮਸ਼ੀਨ 'ਚ ਨਹੀਂ ਪਾਉਂਦੀ ਹੁੰਦੀ ਹੈਗੀ। ਮੈਨੂੰ ਐਂ ਹੁੰਦਾ ਵੀ ਜਦੋਂ ਤਾਰ 'ਤੇ ਕੱਪੜੇ ਘੱਟ ਹੋਣ, ਵੀ ਸਾਰੇ ਸੁੱਕ ਜਾਣ, ਉਦੋਂ ਹੀ ਹੈ ਨਾ ਧੋਂਦੀ ਹੁੰਦੀ ਹਾਂ। ਵੀ ਬਸ ਜਦੇ ਆਪਣੇ ਚੱਕੇ ਜਾਣ ਜਿਹੜੇ ਐਨ ਸੁੱਕ ਕੇ ਹੈ ਨਾ, ਵੀ ਬਾ ਉਹ ਨਾ ਧੁੱਪਾਂ ਹੋਵੇ ਹੈ ਨਾ, ਜਦੇ ਲੱਗ ਜਾਵੇ, ਵੀ ਇਹ ਨਾ ਹੋਵੇ ਵੀ ਚੱਕ ਕੇ ਅੰਦਰ ਰੱਖਣੇ ਪੈ ਜਾਣ ਆਪਾਂ ਨੂੰ। ਅਤੇ ਅੱਜ ਧੋਤੇ ਸੀਗੇ ਜੀ ਮੈਂ ਨਵੇਂ ਜਿਹੇ ਕੱਪੜੇ, ਅਤੇ ਇੱਕ ਇੱਕ ਸੂਟ ਹੋਇਆ ਪਿਆ ਸੀਗਾ ਸਾਡਾ, ਅਤੇ ਬਾਕੀ ਦੂਸਰੇ ਡੇਲੀ ਰੂਟੀਨ ਵਾਲੇ ਸੀਗੇ, ਉਹ ਆਪਾਂ ਪਾ ਜਾਂਦੇ ਸੀ ਥੱਲੇ ਸੁੱਕਣੇ। ਅਤੇ ਉਸ ਤੋਂ ਬਾਅਦ ਜੀ ਫਿਰ ਪਸ਼ੂਆਂ ਦਾ ਕੰਮ ਹੋ ਗਿਆ, ਧਾਰਾਂ ਵਗੈਰਾ ਚੋਈਆਂ, ਦੁੱਧ ਪਾਇਆ, ਸਾਰਾ ਕੰਮ ਥੱਲੇ ਨਿਬੇੜ ਕੇ ਆ ਕੇ ਫਿਰ ਲੱਗ ਗਈ ਸੀਗੀ ਮੈਂ ਤੜਕਾ ਲਾਉਣ। ਇੱਥੇ ਮੇਰੇ ਤੋਂ ਨਾ ਇਹ ਪਾਣੀ ਡੁੱਲ ਗਿਆ ਸੀਗਾ ਸਮਾਨ ਰੱਖਣ ਲੱਗੀ ਤੋਂ, ਅਤੇ ਇੱਥੇ ਆਪਾਂ ਲਾ ਦਾਂਗੇ ਹੁਣ ਪੋਚਾ, ਕਿਉਂਕਿ ਗਿੱਲੇ ਨਾ ਫਿਰ ਸਾਰੇ ਗਿੱਲਾ ਹੋ ਜਾਣਾ ਸੀਗਾ ਇੱਥੇ। ਫਿਰ ਮੈਂ ਇੱਥੇ ਪੋਚਾ ਲਾ ਦਿੰਦੇ ਹਾਂ ਵੀ ਸਾਰਾ ਪਾਣੀ ਸੁੱਕ ਜੂਗਾ। ਅਤੇ ਨਾਲ ਦੀ ਨਾਲ ਅੱਗ ਮਚਾ ਲਈ ਸੀਗੀ ਆਪਾਂ ਨੇ। ਅਤੇ ਇਹ ਨਾ ਆਪਾਂ ਲਸਣ ਨਵਾਂ ਪਾਵਾਂਗੇ, ਨਵਾਂ ਲਸਣ ਪੱਟ ਕੇ ਲਿਆਂਦਾ ਸੀਗਾ, ਕਿਉਂਕਿ ਜੀ ਜਿਹੜਾ ਆਪਣਾ ਪੁਰਾਣਾ ਲਸਣ ਸੀਗਾ ਉਹ ਸਾਰਾ ਹੀ ਮੁੱਕ ਗਿਆ, ਅਤੇ ਹੁਣ ਆਪਣੇ ਕੋਲ ਬਿਲਕੁਲ ਵੀ ਪੁਰਾਣਾ ਲਸਣ ਨਹੀਂ ਗਾ। ਅਤੇ ਇੱਕ ਦੋ ਗੱਠੀਆਂ ਬਸ ਹੁਣ ਨਵੇਂ ਲਸਣ ਦੀਆਂ ਪੱਟ ਲੈਂਦੇ ਹੁੰਦੇ ਹਾਂ। ਸਾਹਿਬਪ੍ਰੀਤ ਦੇ ਪਾਪੇ ਨੂੰ ਬਾਹਲਾ ਰਹਿੰਦਾ ਵੀ ਲਸਣ ਨਹੀਂ ਪਾਇਆ ਹੈਗਾ, ਫਿਰ ਪਾਉਣਾ ਪੈਂਦਾ ਦਾਲ ਸਬਜ਼ੀ ਦੇ ਵਿੱਚ। ਨਾਲੇ ਲਸਣ ਤੋਂ ਬਗੈਰ ਦਾਲ ਸਬਜ਼ੀ ਵੀ ਨਹੀਂ ਸਵਾਦ ਲੱਗਦੀ ਹੈਗੀ। ਗਿਝੇ ਹੋਇਆਂ ਨਾ ਲਸਣ ਖਾਣਾ। ਅੱਗੇ ਸਾਡੇ ਪਿਆ ਰਹਿੰਦਾ, ਐਤਕੀ ਮੁੱਕ ਗਿਆ। ਅਤੇ ਬਸ ਜੀ ਹੁਣ ਇਹੀ ਪਾ ਪਾ ਕੇ ਸਾਰਾਂਗੇ, ਨਾਲ ਦੀ ਨਾਲ ਪੱਟ ਲਿਆ ਕਰਾਂਗੇ, ਜਦੇ ਪਾ ਲਿਆ ਕਰਾਂਗੇ। ਫਿਰ ਜਿਹੜੇ ਨਰਮ ਜਿਹੇ ਭੂਕਾਂ ਸੀਗੀਆਂ ਵਿਚਲੀ ਮਗਰਲੀਆਂ, ਉਹ ਵੀ ਮੈਂ ਵਿੱਚੇ ਪਾ ਲਈਆਂ ਸੀਗੀਆਂ। ਅੱਜ ਆਪਾਂ ਮਸਾਲਾ ਹੈ ਨਾ ਕੁੰਡੀ ਦੇ ਵਿੱਚ ਕੁੱਟ ਕੇ ਸਬਜ਼ੀ ਨੂੰ ਤੜ ਦਾਲ ਨੂੰ ਸਬ ਤੜਕਾ ਲਾਵਾਂਗੇ। ਵਿੱਚੇ ਮੈਂ ਸਾਰੇ ਨੂਣ ਅਤੇ ਹਲਦੀ ਪਾ ਲਏ ਸੀਗੇ, ਹਰੀ ਮਿਰਚ ਵੀ ਪਾ ਲਿਆਂਦੀ ਸੀ ਵਿੱਚੇ। ਹੁਣ ਸਾਰਾ ਸਮਾਨ ਵਿੱਚੇ ਕੁੱਟ ਦਾਂਗੇ। ਅਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਆਪਣੀ ਵੀਡੀਓ 'ਤੇ ਆਉਂਦੇ ਨੇ ਅਤੇ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਤੁਹਾਡੇ ਕਮੈਂਟ ਪੜ੍ਹ ਕੇ ਨਾ ਹੌਸਲਾ ਮਿਲਦਾ। ਪਲੀਜ਼ ਇਸੇ ਤਰ੍ਹਾਂ ਹੀ ਕਮੈਂਟ ਕਰਦੇ ਰਿਹਾ ਕਰੋ ਵੀਡੀਓ 'ਤੇ। ਅਤੇ ਇਹ ਉਸ ਦਿਨ ਨਾ ਜਿੱਦਣ ਪੇਕੇ ਗਏ ਸੀ, ਉੱਦਣ ਰਮਨ ਰਮਨਦੀਪ ਸਹਾਰਨ ਜਿਹੜੇ ਦੀਦੀ ਬਲੌਗ ਬਣਾਉਂਦੇ, ਉਹਨਾਂ ਦਾ ਮੈਸੇਜ ਆਇਆ ਸੀ ਕਿ ਤੁਸੀਂ ਮੰਮੀ ਤਾਂ ਦਿਖਾਈ ਨਹੀਂ ਆਪਦੀ ਬਲੌਗ ਦੇ ਵਿੱਚ। ਉੱਦਣ ਨਾ ਪਤਾ ਕੀ ਹੋਇਆ, ਮੰਮੀ ਅਤੇ ਭਰਾ ਗਏ ਹੋਏ ਸੀਗੇ ਪਿੰਡ, ਵਿਆਹ ਸੀਗਾ ਕਿਸੇ ਦਾ, ਉਹਨਾਂ ਨੇ ਅਖੰਡ ਪਾਠ ਦਾ ਜਪ ਕਰਾਇਆ ਸੀਗਾ, ਉੱਥੇ ਭੋਗ 'ਤੇ ਗਏ ਹੋਏ ਸੀਗੇ। ਅਤੇ ਉਹ ਆਏ ਉੱਥੋਂ ਨਾ ਲੇਟ ਆਏ ਫਿਰ, ਅਤੇ ਜਦੋਂ ਆਏ ਉਦੋਂ ਫਿਰ ਮੈਂ ਕੋਈ ਬਲੌਗ ਸ਼ੂਟ ਨਹੀਂ ਕਰਿਆ ਹੈਗਾ, ਅਤੇ ਨਾਲੇ ਫਿਰ ਗੱਲਾਂ ਬਾਤਾਂ ਦੇ ਵਿੱਚ ਇੱਦਾਂ ਹੀ ਭੁੱਲ ਗਈ ਹੈ ਨਾ। ਵੈਸੇ ਤਾਂ ਅਗਲੇ ਪਿਛਲੇ ਵੀਡੀਓਜ਼ ਦੇ ਵਿੱਚ ਆਈ ਹੋਈ ਹੈ ਮੰਮੀ ਕਈ ਵਾਰ, ਅਤੇ ਫਿਰ ਕੋਈ ਗੱਲ ਨਹੀਂ, ਫਿਰ ਜਦੋਂ ਕਦੇ ਆਏ ਫਿਰ ਮਿਲਾ ਦਾਂਗੇ ਤੁਹਾਨੂੰ। ਫਿਰ ਐਂ ਹੁੰਦਾ ਨਾ ਥੋੜ੍ਹਾ ਟਾਈਮ ਹੁੰਦਾ, ਮੁੜ ਕੇ ਵੀ ਆਉਣਾ ਹੁੰਦਾ, ਅਤੇ ਘਰ ਦੇ ਫਿਕਰ ਵੀ ਖਾਂਦੇ ਹੁੰਦੇ ਨੇ ਵੀ ਆ ਕੇ ਪਸ਼ੂ ਦੁਬਾਰਾ ਸਾਂਭਣੇ ਨੇ ਹੈ ਨਾ। ਥੋੜ੍ਹਾ ਹੀ ਚਿਰ ਹੁੰਦਾ ਆਪਣੇ ਕੋਲ ਬਸ। ਅਤੇ ਫਿਰ ਤਾਈਆਂ ਚਾਚੀਆਂ ਨਾਲ ਮਿਲ ਕੇ ਥੋੜ੍ਹਾ ਮੋਟਾ ਗੱਲਾਂ ਮਾਰ ਕੇ ਆ ਆ ਜਾਂਦੇ ਆ ਹੈ ਨਾ। ਅਤੇ ਉਹ ਵੀ ਸਗੋਂ ਕਹਿੰਦੇ ਨੇ, ਕਹਿੰਦੇ ਤੁਸੀਂ ਆਉਂਦੇ ਨਹੀਂ ਹੈ ਨਾ, ਵੀ ਰਾਤ ਨਹੀਂ ਰਹਿੰਦੀ ਹੈਗੀ ਬਸ, ਸਾਨੂੰ ਤਾਂ ਕਹਿੰਦੇ ਪਤਾ ਵੀ ਨਹੀਂ ਲੱਗਦਾ ਹੈਗਾ।
ਵੀ ਕਦੋਂ ਆ ਕੇ ਮੁੜ ਜਾਂਦੀ ਹਾਂ। ਆਪਾਂ ਹੈ ਨਾ ਦਿਨ ਦੀ ਦਿਨ ਜਾਈਦਾ, ਬਸ ਮੁੜ ਆਈਦਾ। ਮੈਨੂੰ ਲੱਗਦਾ ਹੁਣ ਮੈਂ ਰਾਤ ਰਹੀ ਸੀਗੀ, ਦੋ ਸਾਲ ਹੋ ਗਏ। ਚਾਚੇ ਦੀ ਕੁੜੀ ਦਾ ਵਿਆਹ ਸੀਗਾ, ਜਾਗੋ ਵਾਲੇ ਦਿਨ ਰਾਤ ਰਹੀ ਸੀਗੀ ਅਤੇ ਦੂਸਰੇ ਦਿਨ ਵਿਆਹ ਸੀਗਾ, ਮੁੜ ਕੇ ਹਾਲੇ ਤੱਕ ਨਹੀਂ ਰਹੀ ਹੈਗੀ। ਅਤੇ ਤੁਹਾਨੂੰ ਪਤਾ ਹੀ ਹੈ ਨਾ, ਪਿੱਛੇ ਪਸ਼ੂ ਪਸ਼ੂ ਵੀ ਸਾਂਭਣੇ ਹੁੰਦੇ, ਜਿਨ੍ਹਾਂ ਨੇ ਪਸ਼ੂ ਰੱਖੇ ਹੁੰਦੇ ਉਹਨਾਂ ਤੋਂ ਤਾਂ ਕਿੱਥੇ ਹੈ ਨਾ ਰਾਤ ਵਗੈਰਾ ਰਹਿ ਹੁੰਦਾ। ਬਸ ਇੱਦਾਂ ਹੁੰਦਾ ਵੀ ਦਿਨ ਦੀ ਦਿਨ ਜਾਓ ਅਤੇ ਮੁੜ ਆਓ। ਅਤੇ ਲਓ ਜੀ, ਇੱਥੇ ਆਪਣਾ ਮਸਾਲਾ ਵੀ ਕੁੱਟਿਆ ਗਿਆ, ਰਗੜਤਾ ਆਪਾਂ ਨੇ ਸਮਾਰ ਕੇ ਅਤੇ ਕੜਾਈਆ ਵੀ ਧਰਤਾ। ਨਾਲ ਦੀ ਨਾਲ ਅੱਗ ਬਾਲ ਦਾਂਗੇ। ਛਟੀਆਂ ਦੀ ਅੱਗ ਬਹੁਤ ਚੜ੍ਹਦੀ ਆ, ਬਹੁਤ ਛੇਤੀ ਕੰਮ ਨਿਬੜਦਾ ਇੱਥੇ ਚੁੱਲ੍ਹੇ 'ਤੇ। ਅਤੇ ਸਰ੍ਹੋਂ ਦੇ ਤੇਲ ਦਾ ਤੜਕਾ ਲਾਵਾਂਗੇ। ਸਰ੍ਹੋਂ ਦਾ ਤੇਲ ਪਾ ਲਿਆ ਆਪਾਂ ਨੇ। ਆਪਣੇ ਨਾ ਹੁਣ ਇੱਥੇ ਬਸ ਥੋੜ੍ਹਾ ਜਿਹਾ ਚਿਰ ਅੱਗ ਬਲੂਗੀ, ਸ਼ਾਇਦ ਮਹੀਨਾ ਮਹੀਨਾ ਕੁ ਅੱਗ ਬਲੂਗੀ, ਫਿਰ ਆਪਾਂ ਨੂੰ ਨਾ ਬੰਦ ਕਰਨਾ ਪੈਣਾ ਚੁੱਲ੍ਹਾ, ਕਿਉਂਕਿ ਜੀ ਆਪਣੇ ਆਲੇ ਦੁਆਲੇ ਹੈਗੀਆਂ ਨੇ ਕਣਕਾਂ, ਕਣਕਾਂ ਪੱਕ ਜਾਂਦੀਆਂ ਨੇ, ਫਿਰ ਆਪਾਂ ਚੁੱਲ੍ਹੇ 'ਚ ਅੱਗ ਨਹੀਂ ਬਾਲਦੇ ਹੈਗੇ। ਹੁਣ ਹਨੇਰੀਆਂ ਆਉਣ ਲੱਗ ਜਾਂਦੀਆਂ ਨੇ ਨਾ, ਫਿਰ ਪਤਾ ਨਹੀਂ ਲੱਗਦਾ ਹੈਗਾ ਵੀ ਕਿਤੇ ਚੁੱਲ੍ਹੇ 'ਚ ਅੱਗ ਪਈ ਹੋਵੇ ਹੈ ਨਾ, ਉੜ ਜਾਵੇ, ਫਿਰ ਤੁਹਾਨੂੰ ਪਤਾ ਹੀ ਅੱਗ ਲੱਗ ਜਾਂਦੀ ਆਲੇ ਦੁਆਲੇ ਕਣਕਾਂ ਨੂੰ, ਬਹੁਤ ਛੇਤੀ ਕਣਕਾਂ ਨੂੰ ਅੱਗ ਪੈਂਦੀ ਆ। ਤਾਂ ਕਰਕੇ ਆਪਾਂ ਫਿਰ ਚੁੱਲ੍ਹਾ ਬਾਲਣੋਂ ਹਟ ਜਾਂਦੇ ਹਾਂ। ਮੈਂ ਕਿਹਾ ਵੀ ਚਲੋ ਹੁਣ ਇਹ ਲਗਾਤਾਰ ਜਿੰਨਾ ਕੁ ਜਿੰਨਾ ਚਿਰ ਨਹੀਂ ਕਣਕਾਂ ਪੱਕਦੀਆਂ ਹੈਗੀਆਂ, ਆਪਾਂ ਚੁੱਲ੍ਹਾ ਬਾਲ ਲਈਏ, ਕਿਉਂਕਿ ਜੇ ਆਪਣੀਆਂ ਛਟੀਆਂ ਪੁਰਾਣੀਆਂ ਹੋ ਜਾਣੀਆਂ ਨੇ, ਫਿਰ ਜਮ੍ਹਾਂ ਬੋਦੀਆਂ ਹੋ ਜਾਣੀਆਂ ਨੇ ਇਹ। ਆਪਣੇ ਕੋਲ ਹਾਲੇ ਕਾਫੀ ਛਟੀਆਂ ਪਈਆਂ ਨੇ, ਫਿਰ ਇਹ ਮੁੱਕ ਜਾਣਗੀਆਂ ਹੁਣ। ਫਿਰ ਹੁਣ ਲਗਾਤਾਰ ਨਾ ਚੁੱਲ੍ਹਾ ਬਾਲ ਲੈਂਦੇ ਹੁੰਦੇ ਹਾਂ, ਫਿਰ ਤਾਂ ਬਲਣਾ ਵੀ ਹੈ ਨਹੀਂ ਗਾ। ਅਤੇ ਲਓ ਜੀ, ਇੱਥੇ ਆਪਣਾ ਮਸਾਲਾ ਭੁੱਜ ਗਿਆ ਅਤੇ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਪਾਣੀ ਕੁ ਝੱਲ ਕੇ ਐਨ। ਅਤੇ ਇੱਦਾਂ ਨਾ ਦਾਲ ਬਹੁਤ ਸਵਾਦ ਬਣੀ ਆ ਕੁੰਡੀ ਸੋਟੇ ਨਾਲ ਕੁੱਟ ਕੇ। ਪਹਿਲਾਂ ਮੇਰੇ ਕੋਲ ਕੁੰਡੀ ਸੋਟਾ ਨਹੀਂ ਹੈਗਾ ਸੀਗਾ, ਮੈਂ ਕਦੇ ਨਹੀਂ ਵਰਤਿਆ ਹੈਗਾ, ਹੁਣ ਵਰਤਣ ਲੱਗੀ ਹਾਂ। ਇਹਦੇ ਨਾਲ ਮਸਾਲਾ ਕੁੱਟ ਕੇ ਪਾ ਦਿੰਦੇ ਹਾਂ। ਮੈਂ ਨਾ ਦੇਖਿਆ ਹਰਿਆਣੇ ਹਰਿਆਣੇ ਵਾਲੀਆਂ ਭੈਣਾਂ ਨੇ ਜਿਹੜੀਆਂ, ਉਹ ਕੁੰਡੀ ਸੋਟੇ ਨਾਲ ਕੁੱਟ ਕੇ ਮਸਾਲਾ ਪਾਉਂਦੀਆਂ ਨੇ ਇੱਦਾਂ, ਜਿੱਕਣ ਆਪਣੀ ਪਹਿਲੀਆਂ ਹੈ ਨਾ ਦਾਦੀਆਂ ਪਾਉਂਦੀਆਂ ਹੁੰਦੀਆਂ ਸੀਗੀਆਂ, ਅਤੇ ਮੈਨੂੰ ਵਧੀਆ ਲੱਗਿਆ। ਫਿਰ ਮੈਂ ਹੁਣ ਉੱਦਾਂ ਹੀ ਕੁੱਟ ਕੇ ਪਾਉਂਦੀ ਹੁੰਦੀ ਹਾਂ, ਸਵਾਦ ਲੱਗਦਾ ਦਾਲ ਸਬਜ਼ੀ ਇੱਦਾਂ ਮਸਾਲਾ ਕੁੱਟ ਕੇ ਪਾਇਆ ਹੋਇਆ। ਅਤੇ ਦਾਲ ਬਹੁਤ ਸਵਾਦ ਬਣੀ ਸੀਗੀ ਮੋਠਾਂ ਦੀ। ਨਾਲੇ ਨਾ ਚੁੱਲ੍ਹੇ 'ਤੇ ਬਣੀ ਹੋਵੇ ਅਤੇ ਸਵਾਦ ਨਾ ਹੋਵੇ ਤਾਂ ਹੋ ਹੀ ਨਹੀਂ ਸਕਦਾ, ਬਹੁਤ ਸਵਾਦ ਬਣਦੀ ਹੈ ਚੁੱਲ੍ਹੇ 'ਤੇ ਅਤੇ ਦਾਲ ਸਬਜ਼ੀ। ਬਸ ਜੀ। ਲਓ ਜੀ, ਹੁਣ ਇੱਥੇ ਆਪਾਂ ਨੇ ਆਪਣਾ ਤਵਾ ਵੀ ਧੋ ਕੇ ਰੱਖ ਲਿਆ ਅਤੇ ਆਟਾ ਮੇਰਾ ਗੁੰਨ ਕੇ ਰੱਖਿਆ, ਨਾਲ ਦੀ ਨਾਲ ਰੋਟੀ ਪਕਾ ਲਾਂਗੇ, ਫਿਰ ਹਨੇਰਾ ਹੋ ਜਾਣਾ ਜੀ। ਅਤੇ ਚਲੋ ਜੀ, ਆਪਾਂ ਹੁਣ ਆਪਣੀ ਵੀਡੀਓ the and we ਇੱਥੇ ਹੀ ਕਰਦੇ ਹਾਂ। ਜੇਕਰ ਬਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਨਾਲ। Sat SHREE AAKAL.